ਜੇ ਕੋਈ ਬੱਚਾ ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈਗੀ ਔਰ ਉਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਉਹ ਗੱਡੀ ਚਲਾਉਂਦਾ ਪਕੜਿਆ ਜਾਂਦਾ ਹੈਗਾ, ਜੇ ਇਹ ਗੱਡੀ ਉਹਦੇ ਪੇਰੈਂਟਸ ਦੀ ਆ ਤਾਂ ਉਹਦੇ ਪੇਰੈਂਟਸ ਦੇ ਖਿਲਾਫ, ਔਰ ਜੇ ਉਹ ਕਿਸੇ ਰਿਸ਼ਤੇਦਾਰ ਦੀ ਆ ਜਾਂ ਕਿਸੇ ਯਾਰ ਦੋਸਤ ਦੀ ਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਤਿੰਨ ਸਾਲ ਦੀ ਸਜ਼ਾ ਤੇ ਪੱਚੀ ਹਜ਼ਾਰ ਦਾ ਫਾਈਨ ਹੈਗਾ ਕਿ ਉਸ ਗੱਡੀ ਦੀ Registration ਇੱਕ ਸਾਲ ਲਈ ਬੰਦ ਕਰ ਦਿੱਤੀ ਜਾਏਗੀ, ਉਹਦੀ Registration ਇੱਕ ਸਾਲ ਲਈ ਕੈਂਸਲ ਕਰ ਦਿੱਤੀ ਜਾਏਗੀ। ਕਿ ਇਸ ਤਰ੍ਹਾਂ ਦਾ ਬੱਚਾ ਜੋ ਇਹ ਗਲਤ ਹਰਕਤ ਕਰੇਗਾ, ਉਹਦਾ ਡਰਾਈਵਿੰਗ ਲਾਇਸੈਂਸ ਅਗਲੇ ਸੱਤ ਸਾਲਾਂ ਲਈ, ਜਦੋਂ ਤਾਈਂ ਉਹ ਪੱਚੀ ਸਾਲ ਦੀ ਉਮਰ ਨਹੀਂ ਅਟੇਨ ਕਰਦਾ, ਉਦੋਂ ਤਾਈਂ ਉਹ ਡਰਾਈਵਿੰਗ ਲਾਇਸੈਂਸ ਨਹੀਂ ਬਣਵਾ ਪਾਏਗਾ।
ਕੋਈ ਬੰਦਾ ਫੋਨ ਕਰਕੇ ਸਿਫਾਰਿਸ਼ ਲਵਾ ਦਿੰਦਾ ਹੈ, ਕੋਈ ਕਹਿ ਦਿੰਦਾ ਹੈ ਕਿ ਜੀ ਮੇਰੇ ਤਾਂ ਰਿਸ਼ਤੇਦਾਰ ਨੇ, ਮੇਰੇ ਤਾਂ ਅੰਕਲ ਡੀਐਸਪੀ ਲੱਗੇ ਹੋਏ ਨੇ, ਮੇਰੇ ਤਾਂ ਅੰਕਲ ਇੰਸਪੈਕਟਰ ਲੱਗੇ ਹੋਏ ਨੇ, ਜਾਂ ਮੇਰੇ ਤਾਂ ਇੱਥੋਂ ਤੱਕ ਦੀ ਪਹੁੰਚ ਹੈਗੀ ਹੈ, ਤੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ।
ਤੁਸੀਂ ਇਸ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਤੁਹਾਡੇ ਅਗੇਂਸਟ ਕਾਰਵਾਈ ਹੋ ਸਕਦੀ ਹੈ।
Chandigarh ਦੇ ਵਿੱਚ ਜੋ ਟ੍ਰੈਫਿਕ ਕੈਮਰਾਜ਼ ਲੱਗੇ ਹੋਏ ਨੇ, ਮਿੰਟ ਲਾਉਂਦੇ ਨੇ, ਕੋਈ ਲਾਈਟ ਟੱਪੇ ਤਾਂ ਨਾਲ ਦੀ ਨਾਲ ਚਲਾਨ ਕੱਟ ਕੇ ਉਹਨਾਂ ਦੇ ਘਰਾਂ ਦੇ ਵਿੱਚ ਆ ਜਾਂਦਾ ਹੈ। ਕੀ ਪੰਜਾਬ ਦੇ ਵਿੱਚ ਵੀ ਇਹ ਸਾਰੇ ਸ਼ਹਿਰਾਂ ਦੇ ਵਿੱਚ ਚੀਜ਼ਾਂ ਲਾਗੂ ਹੋਣਗੀਆਂ?
ਨਾ ਮੋਹਾਲੀ ਦੇ ਵਿੱਚ ਤਾਂ ਕੈਮਰੇ ਆਲਰੇਡੀ ਆਪਣੇ ਸ਼ੁਰੂ ਹੋ ਗਏ ਹੈਗੇ ਨੇ, ਪਟਿਆਲਾ ਹੋ ਜਾਂਦਾ, ਰੋਪੜ ਹੋ ਜਾਂਦਾ, ਆਪਣਾ ਨਵਾਂ ਸ਼ਹਿਰ ਆ ਜਾਂਦਾ ਹੈਗਾ। ਹਾਂਜੀ, ਇਹ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਤੁਸੀਂ ਕੈਮਰੇ ਲਾਉਣ ਦਾ ਫੋਲੋ ਅਪ ਕਰੋ।
ਇਹ ਕਦੋਂ ਤੱਕ ਪੂਰੇ ਤਰੀਕੇ ਦੇ ਨਾਲ ਲਾਗੂ ਕਰ ਦਿੱਤਾ ਜਾਊਗਾ ਕਿ ਜੇਕਰ ਕਿਸੇ ਵੀ ਗੱਡੀ ਦੀ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ ਤਾਂ ਉਸ ਨੂੰ ਬੌਂਡ ਕੀਤਾ ਜਾਵੇ ਜਾਂ ਉਸ ਦਾ ਚਲਾਨ ਕੀਤਾ ਜਾਵੇ? ਤਾਂ ਹੁਣ ਇਹ ਵੀ ਸਖਤਾਈ ਦੇ ਨਾਲ ਲਾਗੂ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਕਿ ਜੇਕਰ ਕੋਈ ਵੀ ਸਨਰੂਫ ਚੋਂ ਬਾਹਰ ਨਿਕਲਦਾ ਹੈ ਔਰ ਜੇਕਰ ਕਿਸੇ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਦਿਖ ਜਾਂਦੀ ਹੈ ਤਾਂ ਉਸ ਦੇ ਉੱਤੇ ਵੀ ਐਕਸ਼ਨ ਹੋਊਗਾ।
ਤੁਸੀਂ ਸਨਰੂਫ ਖੋਲ੍ਹ ਕੇ ਬਾਹਰ ਖੜ੍ਹੇ ਹੋ, ਤੁਸੀਂ ਆਪਦੀ ਤਾਂ ਸਿਕ ਜਿਹੜੀ ਸੇਫਟੀ ਆ ਉਹਨੂੰ ਤਾਂ ਇੰਡੇਂਜਰ ਕਰ ਹੀ ਰਹੇ ਹੋ, ਪਲੱਸ ਜਿਹੜਾ ਬੰਦਾ ਗੱਡੀ ਚਲਾ ਰਿਹਾ ਉਹਨੂੰ ਵੀ ਡਿਸਟਰੈਕਟ ਕਰ ਰਹੇ ਹੋਗੇ।
ਆਮ ਜੀ ਇਹ ਧਾਰਨਾ ਹੈਗੀ ਹੈ, ਕੋਈ ਨਹੀਂ ਲੈ ਦੇ ਕੇ ਆਪਾਂ ਛੁਟਕਾਰਾ ਕਰ ਲਵਾਂਗੇ ਕਿਸੇ ਵੀ, ਭਾਵੇਂ ਉਹ ਫਿਰ ਸਟੇਟ ਦੀ ਕਿਉਂ ਨਾ ਗੱਲ ਹੋਵੇ, ਕੋਈ ਫੜ ਲਵੇ ਤਾਂ ਕਹਿੰਦੇ ਕੋਈ ਗੱਲ ਨਹੀਂ, ਕਾਨੂੰਨ ਜੇ ਹੈਗਾ ਤਾਂ ਕੋਈ ਨਹੀਂ, ਇਹਨੂੰ ਲੈ ਦੇ ਕੇ ਆਪਾਂ ਨਿਪਟ ਲਵਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਾਂਸਟੇਬਲਸ ਟ੍ਰੈਫਿਕ ਦੇ ਜਿਹੜੇ ਹੋਣਗੇ, ਉਹਨਾਂ ਦੇ ਕੋਲ ਬਾਡੀ ਕੈਮਰਾਜ਼ ਹੋਣਗੇ, ਉਹਦੇ 'ਚ ਸਾਰੀ ਗੱਲ ਰਿਕਾਰਡ ਹੋਏਗੀ। ਇਹ ਲੈ ਦੇ ਕੇ ਵਾਲੀ ਗੱਲ ਖਤਮ।
Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗਗਨਦੀਪ ਸਿੰਘ। ਪਿਛਲੇ ਦਿਨਾਂ ਦੇ ਵਿੱਚ ਸਾਨੂੰ ਕਈ ਅਜਿਹੀਆਂ ਖਬਰਾਂ ਸੁਣਨ ਨੂੰ ਮਿਲੀਆਂ ਜਿਸ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਬੱਚੇ ਨਾਬਾਲਗ ਸੀ ਔਰ ਉਹਨਾਂ ਦੇ ਵੱਲੋਂ ਐਕਸੀਡੈਂਟ ਕਰ ਦਿੱਤਾ ਗਿਆ, ਫਿਰ ਉਹ ਭਾਵੇਂ ਪੁਣੇ ਦੀ ਘਟਨਾ ਹੋਵੇ ਜਾਂ ਫਿਰ ਉਹ ਮੁੰਬਈ ਦੀ ਘਟਨਾ ਹੋਵੇ, ਜਿਸ ਤੋਂ ਬਾਅਦ ਗਾਜ ਜਿਹੜੀ ਹੈ ਉਹਨਾਂ ਦੇ ਮਾਪਿਆਂ ਦੇ ਉੱਤੇ ਡਿੱਗਦੀ ਹੋਈ ਨਜ਼ਰ ਆਈ। ਤਾਂ ਹੁਣ ਪੰਜਾਬ ਦੇ ਵਿੱਚ ਵੀ ਸਖਤੀ ਲਾਗੂ ਹੋਣ ਜਾ ਰਹੀ ਹੈ। ਜੇਕਰ ਪੰਜਾਬ ਦੇ ਵਿੱਚ ਬੱਚੇ ਦੋ ਪਹੀਆ ਵਾਹੀਕਲ ਜਾਂ ਫਿਰ ਫੋਰ ਵਹੀਕਲ ਚਲਾਉਂਦੇ ਹੋਏ ਫੜੇ ਗਏ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੋਵੇਗੀ, ਤਾਂ ਉਹਨਾਂ ਦੇ ਮਾਪਿਆਂ ਦੇ ਉੱਤੇ ਵੀ ਗਾਜ ਡਿੱਗ ਸਕਦੀ ਹੈ। ਸਾਡੇ ਨਾਲ ਏਡੀਜੀਪੀ ਟ੍ਰੈਫਿਕ ਏਐਸ ਰਾਏ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ pro punjab.
ਸਤਿ ਸ਼੍ਰੀ ਅਕਾਲ। ਇਹ ਜਿਹੜੀ ਤੁਸੀਂ ਗੱਲ ਕਹੀ ਹੈਗੀ ਆ, ਇਹਦਾ ਕਾਨੂੰਨ ਦੇ ਵਿੱਚ ਆਲਰੇਡੀ ਇਹਦੀ ਪ੍ਰੋਵੀਜ਼ਨ ਹੈਗੀ ਆ ਕਿ ਬੱਚਿਆਂ ਬੰਨਿਓ ਗੱਡੀ ਚਲਾਈ ਜਾਣਾ, ਭਾਵੇਂ ਉਹ ਦੋ ਪਹੀਆ ਭਾਵੇਂ ਉਹ ਚਾਰ ਪਹੀਆ, ਉਹਨੂੰ ਚੈੱਕ ਕੀਤਾ ਜਾਣਾ ਬਣਦਾ ਹੈਗਾ। ਔਰ ਅਸੀਂ ਪਿਛਲੇ ਇੱਕ ਮਹੀਨੇ ਤੋਂ, ਇੱਕ ਜੁਲਾਈ ਤੋਂ ਅਸੀਂ ਇਹ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਹੋਣ ਲਈ ਇੱਕ ਕੈਂਪੇਨ ਸ਼ੁਰੂ ਕੀਤਾ, ਜਿਹਦੇ 'ਚ ਅਸੀਂ ਇਹ ਦੱਸਿਆ ਕਿ ਜੇ ਤੁਸੀਂ ਇਸ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਤੁਹਾਡੇ ਅਗੇਂਸਟ ਕਾਰਵਾਈ ਹੋ ਸਕਦੀ ਹੈ। ਜਿਹੜਾ ਇਹ ਕਾਨੂੰਨ ਹੈਗਾ, ਇਹ ਮੋਟਰ ਵਾਹੀਕਲ ਐਕਟ ਵੀਹ ਸੌ ਉੱਨੀ ਦਾ ਹਿੱਸਾ ਹੈਗਾ ਔਰ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਬੀ ਦੇ ਵਿੱਚ ਇਹ ਕਵਰ ਕੀਤਾ ਗਿਆ। ਧਾਰਾ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਬੀ ਦੇ ਵਿੱਚ ਕਵਰ ਕੀਤਾ ਗਿਆ। ਇਹ ਕਾਨੂੰਨ ਇਹ ਕਹਿੰਦਾ ਹੈਗਾ ਕਿ ਜੇ ਕੋਈ ਬੱਚਾ ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈਗੀ ਔਰ ਉਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਉਹ ਗੱਡੀ ਚਲਾਉਂਦਾ ਪਕੜਿਆ ਜਾਂਦਾ ਹੈਗਾ, ਤਾਂ ਇਹ ਵੈਰੀਫਾਈ ਕੀਤਾ ਜਾਏਗਾ ਕਿ ਉਹ ਗੱਡੀ ਕਿਹਦੀ ਹੈਗੀ ਆ। ਜੇ ਇਹ ਗੱਡੀ ਉਹਦੇ ਪੇਰੈਂਟਸ ਦੀ ਆ ਤਾਂ ਉਹਦੇ ਪੇਰੈਂਟਸ ਦੇ ਖਿਲਾਫ, ਔਰ ਜੇ ਉਹ ਕਿਸੇ ਰਿਸ਼ਤੇਦਾਰ ਦੀ ਆ ਜਾਂ ਕਿਸੇ ਯਾਰ ਦੋਸਤ ਦੀ ਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਔਰ ਜੋ ਕਾਰਵਾਈ ਇਸ ਕਾਨੂੰਨ ਦੇ ਤਹਿਤ ਪ੍ਰੋਵਾਈਡਡ ਫੋਰ ਆ, ਉਹ ਤਿੰਨ ਸਾਲ ਦੀ ਸਜ਼ਾ ਤੇ ਪੱਚੀ ਹਜ਼ਾਰ ਦਾ ਫਾਈਨ ਹੈਗਾ। ਨਾਲ ਦੀ ਨਾਲ ਕਾਨੂੰਨ ਇਹ ਵੀ ਕਹਿੰਦਾ ਹੈਗਾ ਕਿ ਉਸ ਗੱਡੀ ਦੀ ਰਜਿਸਟ੍ਰੇਸ਼ਨ ਇੱਕ ਸਾਲ ਲਈ ਬੰਦ ਕਰ ਦਿੱਤੀ ਜਾਏਗੀ, ਉਹਦੀ ਰਜਿਸਟ੍ਰੇਸ਼ਨ ਇੱਕ ਸਾਲ ਲਈ ਕੈਂਸਲ ਕਰ ਦਿੱਤੀ ਜਾਏਗੀ। ਔਰ ਕਾਨੂੰਨ ਇਹ ਵੀ ਪ੍ਰੋਵਾਈਡ ਕਰਦਾ ਕਿ ਇਸ ਤਰ੍ਹਾਂ ਦਾ ਬੱਚਾ ਜੋ ਇਹ ਗਲਤ ਹਰਕਤ ਕਰੇਗਾ, ਉਹਦਾ ਡਰਾਈਵਿੰਗ ਲਾਇਸੈਂਸ ਅਗਲੇ ਸੱਤ ਸਾਲਾਂ ਲਈ, ਜਦੋਂ ਤਾਈਂ ਉਹ ਪੱਚੀ ਸਾਲ ਦੀ ਉਮਰ ਨਹੀਂ ਅਟੇਨ ਕਰਦਾ, ਉਦੋਂ ਤਾਈਂ ਉਹ ਡਰਾਈਵਿੰਗ ਲਾਇਸੈਂਸ ਨਹੀਂ ਬਣਵਾ ਪਾਏਗਾ।
ਸਰ, ਜਿਵੇਂ ਅਸੀਂ ਦੇਖਿਆ, ਜਿਵੇਂ ਮੈਂ ਜ਼ਿਕਰ ਵੀ ਕੀਤਾ ਸ਼ੁਰੂਆਤ ਦੇ ਵਿੱਚ, ਫਿਰ ਉਹ ਭਾਵੇਂ ਪੂਨੇ ਵਾਲੀ ਘਟਨਾ ਹੋਵੇ ਜਾਂ ਫਿਰ ਉਹ ਮੁੰਬਈ ਵਾਲੀ ਘਟਨਾ ਹੋਵੇ, ਕਾਨੂੰਨ ਬਹੁਤ ਸਖਤ ਹੁੰਦੇ ਨੇ, ਪਰ ਮੌਕੇ ਦੇ ਉੱਤੇ ਕੁਝ ਅਜਿਹੇ ਸਰਕਮਸਟੈਂਸਸ ਬਣ ਜਾਂਦੇ ਨੇ, ਕੋਈ ਬੰਦਾ ਫੋਨ ਕਰਕੇ ਸਿਫਾਰਿਸ਼ ਲਵਾ ਦਿੰਦਾ ਹੈ, ਕੋਈ ਕਹਿ ਦਿੰਦਾ ਹੈ ਕਿ ਜੀ ਮੇਰੇ ਤਾਂ ਰਿਸ਼ਤੇਦਾਰ ਨੇ, ਮੇਰੇ ਤਾਂ ਅੰਕਲ ਡੀਐਸਪੀ ਲੱਗੇ ਹੋਏ ਨੇ, ਮੇਰੇ ਤਾਂ ਅੰਕਲ ਇੰਸਪੈਕਟਰ ਲੱਗੇ ਹੋਏ ਨੇ, ਜਾਂ ਮੇਰੇ ਤਾਂ ਇੱਥੋਂ ਤੱਕ ਦੀ ਪਹੁੰਚ ਹੈਗੀ ਹੈ, ਤੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ। ਕੀ ਇਹ ਵੀ ਚੀਜ਼ ਹੁਣ ਸਖਤੀ ਦੇ ਨਾਲ ਲਾਈ ਜਾਊਗੀ ਕਿ ਜਿਹੜਾ ਮਰਜ਼ੀ ਕੋਈ ਵਿਅਕਤੀ ਹੋਵੇ, ਕਾਨੂੰਨ ਸਭ ਦੇ ਲਈ ਇੱਕ ਬਰਾਬਰ ਨੇ ਔਰ ਕਾਰਵਾਈ ਸਖਤੀ ਹੋਊ?
ਦੇਖੋ, ਈਵਨ ਜਿਹੜੀ ਆਪਣੇ ਨਵੇਂ ਕਾਨੂੰਨ ਆਏ ਹੈਗੇ ਨੇ
B N S.
B N S ਆਏ ਨੇ, ਉਹਨਾਂ ਸਾਰਿਆਂ ਦੇ ਵਿੱਚ ਹੁਣ ਇਹ ਪ੍ਰਾਵਧਾਨ ਕੀਤਾ ਗਿਆ ਵੀ ਹਰ ਇੱਕ ਚੀਜ਼ ਦੀ ਵੀਡੀਓ ਰਿਕਾਰਡਿੰਗ ਕੀਤੀ ਜਾਵੇ। ਔਰ ਇਹ ਕਾਨੂੰਨ ਨੂੰ ਐਨਫੋਰਸ ਕਰਨ ਲਈ ਹੁਣ ਸਾਡੇ ਕੋਲ ਇਸ ਤਰ੍ਹਾਂ ਦੇ ਤੰਤਰ ਅਵੇਲੇਬਲ ਹੈਗੇ ਨੇ, ਜਿਹਦੇ 'ਚ ਮੋਬਾਈਲ ਵੀਡੀਓ ਕੈਮਰੇ ਹੈਗੇ ਨੇ, ਸਾਡੀਆਂ ਇੰਟਰਸੈਪਟਰ ਗੱਡੀਆਂ ਹੈਗੀਆਂ ਨੇ, ਉਹ ਸਾਰੀਆਂ ਚੀਜ਼ਾਂ ਇਹ ਹੁਣ ਪ੍ਰੋਪਰਲੀ ਰਿਕਾਰਡ ਕੀਤੀਆਂ ਜਾ ਰਹੀਆਂ ਨੇ। ਪਲੱਸ ਅਸੀਂ ਜਿਹੜੇ ਕਾਨੂੰਨ ਨੂੰ ਐਨਫੋਰਸ ਕਰਨ ਵਾਲੇ ਸਾਡੇ ਪੁਲਿਸ ਮੁਲਾਜ਼ਮ ਹੈਗੇ ਨੇ, ਟ੍ਰੈਫਿਕ ਦੇ ਮੁਲਾਜ਼ਮ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੋਡੀ ਕੈਮਰਾ ਦੇ ਰਹੇ ਹਾਂ ਤਾਂ ਕਿ ਇਹ ਸਾਰੀ ਚੀਜ਼ ਇੱਕ ਇਸ ਤਰ੍ਹਾਂ ਦੀ ਹੋਵੇ ਜਿਹਦੇ ਵਿੱਚ ਹਿਊਮਨ ਇੰਟਰਫੇਸ ਘੱਟ ਹੋਵੇ ਤੇ ਟੈਕਨੋਲੋਜੀ ਜ਼ਿਆਦਾ ਯੂਜ਼ ਕੀਤੀ। ਔਰ ਟੈਕਨੋਲੋਜੀ ਜਿਹੜੀ ਹੁੰਦੀ ਹੈ ਉਹ ਸਾਰਿਆਂ ਲਈ ਬਰਾਬਰ ਹੁੰਦੀ ਹੈ, ਉਹ ਕੋਈ ਭੇਦਭਾਵ ਨਹੀਂ ਰੱਖਦੀ ਕਿ ਇਹ ਕਿਹਦੀ ਗੱਡੀ ਹੈ ਜਾਂ ਕੌਣ ਚਲਾ ਰਿਹਾ ਹੈਗਾ। ਸੋ ਜਿਸ ਤਰ੍ਹਾਂ ਬਾਹਰਲੇ ਮੁਲਕਾਂ 'ਚ ਟੈਕਨੋਲੋਜੀ ਨੇ ਟੇਕ ਓਵਰ ਕਰ ਲਿਆ, ਉਸ ਤਰ੍ਹਾਂ ਹੀ ਮੈਨੂੰ ਉਮੀਦ ਆਪਣੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਹੋਏਗਾ ਔਰ ਇਹਦੇ 'ਚ ਸਾਨੂੰ ਕਾਨੂੰਨ ਐਨਫੋਰਸ ਕਰਨ 'ਚ ਕਾਫੀ ਆਸਾਨੀ ਹੋਏਗੀ।
ਤੁਸੀਂ ਜਿਵੇਂ ਜ਼ਿਕਰ ਕੀਤਾ ਜਿਵੇਂ ਬਾਹਰਲੀ ਕੰਟਰੀ, ਔਰ ਜੇ ਆਪਾਂ Chandigarh ਦੀ ਉਹ ਗੱਲ ਕਰੀਏ ਸਰ, Chandigarh ਦੇ ਵਿੱਚ ਜੋ ਟ੍ਰੈਫਿਕ ਕੈਮਰਾਜ਼ ਲੱਗੇ ਹੋਏ ਨੇ, ਮਿੰਟ ਲਾਉਂਦੇ ਨੇ, ਕੋਈ ਲਾਈਟ ਟੱਪੇ ਤਾਂ ਨਾਲ ਦੀ ਨਾਲ ਚਲਾਨ ਕੱਟ ਕੇ ਉਹਨਾਂ ਦੇ ਘਰਾਂ ਦੇ ਵਿੱਚ ਆ ਜਾਂਦਾ ਹੈ। ਕੀ ਪੰਜਾਬ ਦੇ ਵਿੱਚ ਵੀ ਇਹ ਸਾਰੇ ਸ਼ਹਿਰਾਂ ਦੇ ਵਿੱਚ ਚੀਜ਼ਾਂ ਲਾਗੂ ਹੋਣਗੀਆਂ? ਕਿਉਂਕਿ ਮੋਹਾਲੀ ਤੱਕ ਲੋਕੀ ਬਹੁਤ ਲਾਈਟਲੀ ਲੈਂਦੇ ਨੇ, ਜਿਵੇਂ ਹੀ Chandigarh ਦਾ ਬਾਰਡਰ ਟੱਪਦੇ ਨੇ ਬੈਲਟ ਵੀ ਲੱਗ ਜਾਂਦੀ ਹੈ, ਗੱਡੀ ਦੀ ਹਾਈ ਬੀਮ ਵੀ ਲੋ ਬੀਮ ਦੇ ਵਿੱਚ ਹੋ ਜਾਂਦੀ ਹੈ, ਔਰ ਜਿਹੜਾ ਵੀ ਚੀਜ਼ਾਂ ਹੁੰਦੀਆਂ ਫਿਰ ਉਹ ਸਾਰੀ ਕਹਿੰਦੇ ਹੁੰਦੇ ਨੇ ਗੱਡੀ ਪਟੜੀ ਦੇ ਉੱਤੇ ਆ ਜਾਂਦੀ ਹੈ, ਉਹ ਵਾਲਾ ਕੰਮ ਹੋ ਜਾਂਦਾ।
ਇਹ ਤੁਹਾਡਾ ਪ੍ਰਸ਼ਨ ਬਹੁਤ ਅੱਛਾ ਪ੍ਰਸ਼ਨ ਆ। ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਇਹਦੇ ਉੱਤੇ ਸਾਡੀ ਇੱਕ ਮੀਟਿੰਗ ਲਈ ਔਰ ਆਪਣਾ ਮੋਹਾਲੀ ਦੇ ਵਿੱਚ ਤਾਂ ਕੈਮਰੇ ਆਲਰੇਡੀ ਆਪਣੇ ਸ਼ੁਰੂ ਹੋ ਗਏ ਹੈਗੇ ਨੇ ਔਰ ਉਹਨਾਂ ਨੇ ਸਾਨੂੰ ਹਦਾਇਤ ਕੀਤੀ ਆ ਵੀ ਹੋਰ ਵੀ ਜਿਹੜੇ Chandigarh ਦੇ ਨਾਲ ਲੱਗਦੇ ਜ਼ਿਲ੍ਹੇ ਹੈਗੇ ਨੇ, ਜਿਸ ਤਰ੍ਹਾਂ ਆਪਣਾ ਪਟਿਆਲਾ ਹੋ ਜਾਂਦਾ, ਰੋਪੜ ਹੋ ਜਾਂਦਾ, ਆਪਣਾ ਨਵਾਂ ਸ਼ਹਿਰ ਆ ਜਾਂਦਾ ਹੈਗਾ, ਹਾਂਜੀ, ਇਹ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਤੁਸੀਂ ਕੈਮਰੇ ਲਾਉਣ ਦਾ ਫੋਲੋ ਅਪ ਕਰੋ। ਅਤੇ ਉਸ ਤੋਂ ਬਾਅਦ ਅਸੀਂ ਇਸ ਇਸ਼ੂ ਦੇ ਉੱਤੇ ਅਸੀਂ ਟਰਾਂਸਪੋਰਟ ਮਹਿਕਮੇ ਨਾਲ ਅਤੇ ਲੀਡ ਏਜੰਸੀ ਨਾਲ ਮੀਟਿੰਗ ਕਰ ਲਈ ਆ ਔਰ ਲੀਡ ਏਜੰਸੀ ਵੱਲੋਂ ਇਹਦਾ ਇੱਕ ਪ੍ਰੋਜੈਕਟ ਤਿਆਰ ਕੀਤਾ ਜਾ ਰਿਹਾ ਤਾਂ ਕਿ ਆਪਣੇ Chandigarh ਦੇ ਨਾਲ ਲੱਗਦੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ, ਆਪਣਾ ਮੋਹਾਲੀ ਤਾਂ ਹੋ ਗਿਆ, ਰੋਪੜ, ਪਟਿਆਲਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਅਸੀਂ ਕੈਮਰੇ ਲਾਵਾਂਗੇ ਤਾਂ ਕਿ ਉਹ ਜੋ ਇਨਫੋਰਸਮੈਂਟ Chandigarh ਦੇ ਵਿੱਚ ਆ ਉਹ ਨਾਲ ਦੇ ਪੰਜਾਬ ਦੇ ਜ਼ਿਲ੍ਹਿਆਂ 'ਚ ਵੀ ਹੋਵੇ।
ਜਿੰਨੀ ਸਖਤੀ, ਜਿੰਨਾ ਡਰ ਲੋਕਾਂ ਨੂੰ Chandigarh ਦੇ ਵਿੱਚ ਆ, ਉਹ ਬਾਕੀ ਹੋਰ ਹੁਣ ਡਿਸਟ੍ਰਿਕਟ ਦੇ ਵਿੱਚ ਵੀ ਫਿਰ ਉਹ ਸ਼ੁਰੂ ਹੋ ਜਾਏਗਾ।
ਬਿਲਕੁਲ ਬਿਲਕੁਲ।
ਪਰ ਸਰ ਇੱਕ ਚੀਜ਼ ਇਹ ਵੀ ਨਜ਼ਰ ਦੇ ਵਿੱਚ ਆਉਂਦੀ ਹੈ, ਹਾਲਾਂਕਿ ਹਾਈ ਨੰਬਰ ਪਲੇਟ ਸਿਕਿਉਰਿਟੀਜ਼ ਨੂੰ ਲੈ ਕੇ ਤਾਂ ਬਹੁਤ ਸਖਤਾਈ ਕੀਤੀ ਹੋਈ ਹੈ, Chandigarh ਦੇ ਵਿੱਚ ਕੋਈ ਬਿਨਾਂ ਹਾਈ ਨੰਬਰ ਸਿਕਿਉਰਿਟੀ ਪਲੇਟ ਤੋਂ ਗੱਡੀ ਆ ਜਾਵੇ ਤਾਂ ਉਹਦਾ ਨਾਲ ਦੀ ਨਾਲ ਰੋਕ ਕੇ ਚਲਾਨ ਕੱਟ ਦਿੱਤਾ ਜਾਂਦਾ ਹੈ। ਪੰਜਾਬ 'ਚ ਅਸੀਂ ਇਹ ਦੇਖਿਆ ਕਿ ਕਿਉਂਕਿ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ, ਇੱਥੇ ਸ਼ੌਕੀਨੀਆਂ ਬਹੁਤ ਜ਼ਿਆਦਾ ਨੇ, ਨੌਜਵਾਨ ਜਿਹੜੇ ਬੱਚੇ ਨੇ ਉਹਨਾਂ ਨੂੰ ਲੱਗਦਾ ਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ, ਅਸੀਂ ਤਾਂ ਵਧੀਆ ਫੌਂਟ ਵਾਲੀ ਨੰਬਰ ਪਲੇਟਾਂ ਦੇ ਨਾਲ ਹੀ ਆਪਣੀ ਗੱਡੀ ਦੇ ਉੱਤੇ ਜਿਹੜਾ ਹੈ ਉਹ ਨੰਬਰ ਲਿਖਵਾ ਕੇ ਰੱਖਣਾ ਹੈ। ਇਹ ਕਦੋਂ ਤੱਕ ਪੂਰੇ ਤਰੀਕੇ ਦੇ ਨਾਲ ਲਾਗੂ ਕਰ ਦਿੱਤਾ ਜਾਊਗਾ ਕਿ ਜੇਕਰ ਕਿਸੇ ਵੀ ਗੱਡੀ ਦੀ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ ਤਾਂ ਉਸ ਨੂੰ ਬੌਂਡ ਕੀਤਾ ਜਾਵੇ ਜਾਂ ਉਸ ਦਾ ਚਲਾਨ ਕੀਤਾ ਜਾਵੇ?
ਹਾਈ ਸਿਕਿਉਰਿਟੀ ਨੰਬਰ ਪਲੇਟ ਤੋਂ ਇਲਾਵਾ ਮੈਂ ਇਸ ਕਹਾਂਗਾ, ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਪੰਜਾਬੀਆਂ ਨੂੰ ਆਪਣਾ ਇਹ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਆਪਾਂ ਸੜਕ 'ਤੇ ਚੱਲਦੇ ਹੈਗੇ ਹਾਂ, ਆਪਾਂ ਇੱਕ ਜ਼ਿੰਮੇਵਾਰ ਨਾਗਰਿਕ ਦੀ ਤਰ੍ਹਾਂ ਚੱਲੀਏ। ਆਪਾਂ ਕੋਈ ਵੀ ਇਹੋ ਜਿਹਾ ਕੰਮ ਨਾ ਕਰੀਏ। ਔਰ ਇਹਦੇ 'ਚ ਕੋਈ ਵੀ ਬਹਾਦਰੀ ਨਹੀਂ ਹੁੰਦੀ, ਕਿਉਂਕਿ ਬਹਾਦਰੀ ਤਾਂ ਉਹਦੇ 'ਚ ਹੁੰਦੀ ਹੈ ਜਿਹੜਾ ਤੁਸੀਂ ਕਿਸੇ ਲਈ ਕੰਮ ਕਰਦੇ ਹੋ। ਇਹ ਤੁਸੀਂ ਆਪਣੇ ਹਉਮੈ ਲਈ ਜਿਹੜਾ ਕੰਮ ਕਰਦੇ ਹੋ, ਇਹਦੇ 'ਚ ਕੋਈ ਬਹਾਦਰੀ ਵਾਲੀ ਗੱਲ ਨਹੀਂ ਹੁੰਦੀ। ਇਹ ਇਹ ਤਾਂ ਇੱਕ ਗਲਤ ਧਾਰਨਾ ਆਪਾਂ ਨੇ ਪਾ ਰੱਖੀ ਆ ਵੀ ਆਪਾਂ ਨੇ ਕਾਨੂੰਨ, ਕਿਉਂਕਿ ਕਾਨੂੰਨ ਕਿਤੇ ਨਾ ਕਿਤੇ ਜਿੰਨੀ ਹੁਣ ਆਪਣੀ ਟੈਕਨੋਲੋਜੀ ਇਹਦੇ 'ਚ ਆ ਗਈ ਹੈਗੀ ਆ, ਕਿਤੇ ਨਾ ਕਿਤੇ ਤੁਸੀਂ ਗਲਤ ਕੰਮ 'ਚ ਫਸ ਸਕਦੇ ਹੈਗੇ ਹੋ। ਔਰ ਜਿੰਨੀਆਂ ਇਹਦੀਆਂ ਪ੍ਰੋਵੀਜ਼ਨਸ ਸਖਤ ਹੈਗੀਆਂ ਨੇ ਕਾਨੂੰਨ ਦੀਆਂ, ਔਰ ਉਹਦੇ ਲਈ ਤੁਹਾਨੂੰ ਕਾਫੀ ਲੰਬਾ ਲੋਸ ਸਫਰ ਕਰਨਾ ਪੈ ਸਕਦਾ ਹੈਗਾ। ਸੋ ਜਿਸ ਤਰ੍ਹਾਂ ਆਪਣੇ ਲਾਇਸੈਂਸਿਸ ਦਾ ਵੀ ਹੌਲੀ ਹੌਲੀ ਕੰਪਿਊਟਰਾਈਜੇਸ਼ਨ ਹੋ ਰਿਹਾ, ਅਤੇ ਆਪਣਾ ਜਿਸ ਤਰ੍ਹਾਂ ਬਾਹਰ ਦਾ ਸਿਸਟਮ ਹੈਗਾ, ਦੋ ਵਾਰੀ ਲਾਇਸੈਂਸ, ਤਿੰਨ ਵਾਰੀ ਆਫੈਂਸ ਹੋਈ, ਤੁਹਾਡਾ ਲਾਇਸੈਂਸ ਕੈਂਸਲ ਹੋ ਜਾਏਗਾ, ਔਰ ਤੁਹਾਡਾ ਲਾਇਸੈਂਸ ਕੈਂਸਲ ਹੋ ਜਾਏਗਾ, ਦੁਬਾਰਾ ਲਾਇਸੈਂਸ ਨਹੀਂ ਬਣੇਗਾ, ਤੁਸੀਂ ਇਨਕੇਪੇਬਲ ਹੋ ਜਾਓਗੇ ਸੁਸਾਇਟੀ 'ਚ ਆਪਰੇਟ ਕਰਨ ਲਈ। ਸੋ ਇਹ ਸਾਰੇ ਇਸ਼ੂਜ਼ ਦੇ ਉੱਤੇ ਜਿਹੜੀ ਇੱਕ ਇਹ ਆਪਾਂ ਕਿਸੇ ਦੀ ਵੇਟ ਕਰੀਏ ਕਿ ਪੁਲਿਸ ਆ ਕੇ ਇਨਫੋਰਸ ਕਰੇ, ਇਸ ਤੋਂ ਅੱਛਾ ਅੱਛੇ ਨਾਗਰਿਕ ਉਹ ਹੁੰਦੇ ਨੇ ਜਿਹੜੇ ਆਪਣੇ ਆਪ ਕਾਨੂੰਨ ਦੀ ਪਾਲਣਾ ਕਰਨ ਖੁਦ।
ਜੀ ਸਰ, ਇਸ ਤੋਂ ਹਾਂ ਇਸ ਤੋਂ ਪਹਿਲਾਂ ਵੀ ਜਿਵੇਂ ਤੁਸੀਂ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਕਿਉਂਕਿ ਆਪਾਂ ਦੇਖਿਆ ਸੋਸ਼ਲ ਮੀਡੀਆ ਦਾ ਯੁੱਗ ਹੈ ਔਰ ਬਹੁਤ ਸਾਰੇ ਲੋਕ Reels ਦੇ ਚੱਕਰਾਂ ਦੇ ਵਿੱਚ ਪੈ ਜਾਂਦੇ ਨੇ, ਗੱਡੀਆਂ ਦੀ ਸਨਰੂਫ ਦੇ ਵਿੱਚੋਂ ਬਾਹਰ ਨਿਕਲ ਕੇ ਵੀਡੀਓਜ਼ ਬਣਾਉਣ ਲੱਗ ਜਾਂਦੇ ਨੇ ਔਰ ਉਸ ਦਾ ਅਸੀਂ ਅੰਜਾਮ ਵੀ ਦੇਖ ਚੁੱਕੇ ਹਾਂ।
ਹੂੰ
ਤਾਂ ਹੁਣ ਇਹ ਵੀ ਸਖਤਾਈ ਦੇ ਨਾਲ ਲਾਗੂ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਕਿ ਜੇਕਰ ਕੋਈ ਵੀ ਸਨਰੂਫ ਚੋਂ ਬਾਹਰ ਨਿਕਲਦਾ ਹੈ ਔਰ ਜੇਕਰ ਕਿਸੇ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਦਿਖ ਜਾਂਦੀ ਹੈ ਤਾਂ ਉਸ ਦੇ ਉੱਤੇ ਵੀ ਐਕਸ਼ਨ ਹੋਊਗਾ, ਵੀਡੀਓ ਦੇਖ ਕੇ ਵੀ?
ਬਿਲਕੁਲ ਹੋਏਗਾ। ਕਾਫੀ ਇਸ ਤਰ੍ਹਾਂ ਦੀਆਂ ਜਿਹੜੀਆਂ ਰੀਲਸ ਬਣਾਉਣ ਦੇ ਚੱਕਰ ਦੇ ਵਿੱਚ ਆਪਾਂ ਗੱਡੀ ਨਾਲ ਕੋਈ ਉਸ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਦੇ ਹਾਂ। ਜਿਹੜੀ ਗੱਡੀ ਨਾਲ ਕੋਈ ਵੀ ਮੋਡੀਫਿਕੇਸ਼ਨ ਕੀਤੀ ਜਾਂਦੀ ਆ, ਉਹ ਮੋਟਰ ਵਹੀਕਲ ਐਕਟ ਦੀ ਇੱਕ ਵਾਇਲੇਸ਼ਨ ਹੈਗੀ ਆ, ਔਰ ਉਸ ਵਾਇਲੇਸ਼ਨ ਨੂੰ ਪਕੜਿਆ ਜਾ ਸਕਦਾ, ਉਹਨੂੰ ਪੀਨਲਾਈਜ਼ ਕੀਤਾ ਜਾ ਸਕਦਾ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇਹੀ ਸਾਰੇ ਪੰਜਾਬੀਆਂ ਨੂੰ, ਸਾਰੇ ਆਪਣੇ ਸਿਟੀਜ਼ਨਸ ਨੂੰ ਇਹ ਅਪੀਲ ਕਰਾਂਗਾ ਕਿ ਤੁਸੀਂ ਜਦੋਂ ਵੀ ਸੜਕ 'ਤੇ ਚੱਲੋ, ਤੁਸੀਂ ਇੱਕ ਕਾਇਦੇ ਦੇ ਮੁਤਾਬਕ ਚੱਲੋ, ਤਾਂ ਕਿ ਆਪਾਂ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਪੇਸ਼ ਕਰ ਸਕੀਏ।
ਜੀ ਜੀ। ਔਰ ਜੇਕਰ ਕੋਈ ਰੀਲਾਂ ਬਣਾਉਣ ਬਣਾਉਣ ਦੇ ਚੱਕਰਾਂ ਦੇ ਵਿੱਚ ਗੱਡੀ ਦੇ ਬੋਨਟ ਦੇ ਉੱਤੇ ਬੈਠ ਰਿਹਾ ਹੈ ਜਾਂ ਸਨਰੂਫ ਦੇ ਵਿੱਚੋਂ ਬਾਹਰ ਨਿਕਲ ਰਿਹਾ, ਤਾਂ ਉਸ ਦੇ ਉੱਤੇ ਵੀ ਸਖਤ ਕਾਰਵਾਈ ਹੈ, ਚਲਾਨ ਕੱਟਿਆ ਜਾਊਗਾ, ਕਿਵੇਂ ਹੈ?
ਬਿਲਕੁਲ ਕਾਰਵਾਈ ਹੋਏਗੀ ਜੀ, ਬਣਦੇ ਕਾਨੂੰਨ ਦੇ ਤਹਿਤ ਅਗਰ ਕੋਈ ਗੱਡੀ ਜਿਹੜੇ ਪਰਪਸ ਲਈ ਗੱਡੀ ਬਣੀ ਆ, ਦੇਖੋ ਗੱਡੀਆਂ ਜਿਹੜੀਆਂ ਬਣਦੀਆਂ ਨੇ ਉਹ ਉਹਦੇ 'ਚ ਸੇਫਟੀ ਮੈਜਰਸ ਬਿਲਟ ਇਨ ਹੁੰਦੇ ਨੇ। ਤੁਸੀਂ ਸੀਟ ਬੈਲਟ ਨਹੀਂ ਲਾਉਂਦੇ ਤਾਂ ਤੁਹਾਡੇ ਏਅਰ ਬਲੂਨ ਨਹੀਂ ਖੁੱਲ੍ਹਦੇ। ਜੇ ਤੁਸੀਂ ਸੀਟ ਬੈਲਟ ਨਹੀਂ ਲਾ ਰਹੇ ਹੋ, ਉਹਦੀ ਵਾਇਲੇਸ਼ਨ ਆ ਗਈ ਅਤੇ ਉਹ ਤੁਸੀਂ ਕਰੋਗੇ। ਤੁਸੀਂ ਸਨਰੂਫ ਖੋਲ੍ਹ ਕੇ ਬਾਹਰ ਖੜ੍ਹੇ ਹੋ, ਤੁਸੀਂ ਆਪਦੀ ਤਾਂ ਸਿਕ ਜਿਹੜੀ ਸੇਫਟੀ ਆ ਉਹਨੂੰ ਤਾਂ ਇੰਡੇਂਜਰ ਕਰ ਹੀ ਰਹੇ ਹੋ, ਪਲੱਸ ਜਿਹੜਾ ਬੰਦਾ ਗੱਡੀ ਚਲਾ ਰਿਹਾ ਉਹਨੂੰ ਵੀ ਡਿਸਟਰੈਕਟ ਕਰ ਰਹੇ ਹੋਗੇ।
ਪਰ ਪਿਛਲੀ ਸੀਟ ਦੇ ਉੱਤੇ ਤਾਂ ਜਿਵੇਂ ਕਾਨੂੰਨ ਆ ਹੀ ਚੁੱਕਿਆ ਕਿ ਸੀਟ ਬੈਲਟ ਲਾਉਣੀ ਲਾਜ਼ਮੀ ਹੈ, ਪਰ ਸਾਡੇ ਤਾਂ ਮੂਹਰਲੀਆਂ ਸੀਟਾਂ ਦੇ ਉੱਤੇ ਨਹੀਂ ਲਾਉਂਦੇ, ਪਿਛਲੀਆਂ ਦੇ ਉੱਤੇ ਲਾਉਣਾ ਬਹੁਤ ਔਖੀ ਕੰਮ ਹੈਗਾ ਮੈਨੂੰ ਲੱਗਦਾ। ਇਸ ਨੂੰ ਕਿਵੇਂ ਫਿਰ ਤੁਹਾਡੇ ਵਾਸਤੇ ਕੀ ਚੈਲੰਜ ਰਹਿੰਦਾ ਕਿ ਇਸ ਨੂੰ ਕਿਵੇਂ ਇੰਪਲੀਮੈਂਟ ਕਰਵਾਉਣਾ ਹੈ ਔਰ ਕਿਵੇਂ ਲੋਕਾਂ ਦੇ ਵਿੱਚ ਅਵੇਅਰਨੈਸ ਲੈ ਕੇ ਆਉਣੀ ਹੈ? ਸਕੂਲਸ ਦੇ ਵਿੱਚ ਸੈਮੀਨਾਰਸ ਤਾਂ ਚੱਲਦੇ ਰਹਿੰਦੇ ਨੇ, ਕਲਾਸਿਸ ਜਿਹੜੀਆਂ ਨੇ ਉਹ ਸਪੈਸ਼ਲ ਲਗਾ ਦਿੱਤੀਆਂ ਜਾਂਦੀਆਂ ਨੇ, ਸੈਮੀਨਾਰ ਕਰਾਏ ਜਾਂਦੇ ਨੇ, ਪਰ ਇਹਨਾਂ ਨੂੰ ਹਕੀਕਤ ਕਿਵੇਂ ਦੇ ਵਿੱਚ ਲੈ ਕੇ ਆਉਣਾ, ਅਮਲੀ ਜਾਮਾ ਕਿਵੇਂ ਪਾਉਣਾ?
ਇਹਨੂੰ ਦੇਖੋ, ਮੇਰਾ ਇਹ ਮੰਨਣਾ ਹੈਗਾ ਕਿ ਜਿੰਨੇ ਵੀ ਆਪਣੇ ਲੋਕ ਹੈਗੇ ਨੇ, ਸਾਰੇ ਆਪਣੇ ਜ਼ਿੰਮੇਵਾਰੀਆਂ ਦੇ ਪ੍ਰਤੀ ਸੁਚੇਤ ਹੁੰਦੇ ਨੇ। ਜੇ ਉਹਨਾਂ ਨੂੰ ਬਾਰ-ਬਾਰ ਇਹ ਗੱਲ ਦੱਸੀ ਜਾਵੇ ਵੀ ਆਹ ਚੀਜ਼ ਨਾਲ ਤੁਹਾਡਾ ਆਹ ਨੁਕਸਾਨ ਹੋ ਸਕਦਾ, ਅਤੇ ਉਹ ਅਵੇਅਰ ਹੁੰਦੇ ਨੇ ਅਤੇ ਉਹ ਪ੍ਰੀਕੌਸ਼ਨ ਲੈਣਾ ਸ਼ੁਰੂ ਕਰ ਦਿੰਦੇ ਹੈਗੇ ਨੇ। ਸੋ ਇਹ ਅਸੀਂ ਹਰ ਇੱਕ ਕਾਨੂੰਨ ਦੇ ਉੱਤੇ ਇਹੀ ਨਹੀਂ ਕਿ ਆਪਾਂ ਨੇ ਫੜ ਫੜ ਕੇ ਚਲਾਨ ਕਰਦੇ ਨੇ, ਲੋਕਾਂ ਨੂੰ ਅਵੇਅਰ ਕਰਨਾ ਔਰ ਅਵੇਅਰ ਕਰਨ ਤੋਂ ਬਾਅਦ ਉਹਨੂੰ ਐਨਫੋਰਸ ਕਰਨਾ।
ਕਿਉਂਕਿ ਕਹਿੰਦੇ ਕਿ Chandigarh ਬੈਲਟ ਭਾਵੇਂ ਲੱਗ ਜਾਂਦੀ ਹੈ, ਪੰਜਾਬ ਦੇ ਵਿੱਚ ਬੈਲਟ ਨਹੀਂ ਲੋਕਾਂ ਤੋਂ ਲੱਗਦੀ। ਪੰਜਾਬ 'ਚ ਨਾਲ ਦੀ ਨਾਲ ਉਤਰ ਜਾਂਦੀ ਹੈ, Chandigarh ਆ ਕੇ ਨਾਲ ਦੀ ਨਾਲ ਬੈਲਟ ਲੱਗ ਜਾਂਦੀ।
ਨਹੀਂ, ਉਹ ਬਿਲਕੁਲ ਠੀਕ ਹੈ, ਪਰ ਉਹ ਹੌਲੀ ਹੌਲੀ ਲੋਕ ਜਿਸ ਤਰ੍ਹਾਂ ਐਜੂਕੇਟ ਹੋਣਗੇ ਕਿ ਜਿਸ ਤਰ੍ਹਾਂ ਸੀਟ ਬੈਲਟ ਜੇ ਲੱਗੀ ਹੋਏਗੀ ਤਾਂ ਏਅਰ ਬਲੂਨ ਖੁੱਲ੍ਹੇਗਾ, ਉਹਨਾਂ ਦੀ ਉਹ ਸੇਫਟੀ ਹੈਗੀ ਹੈ ਨਾ। ਸੋ ਸੀਟ ਬੈਲਟ ਲਾਉਣੀ, ਇਹ ਸਾਰੀਆਂ ਚੀਜ਼ਾਂ ਥੋੜ੍ਹੀ ਦੇਰ ਲਈ ਆਪਾਂ ਨੂੰ ਐਨਫੋਰਸਮੈਂਟ ਕਰਨੀ ਹੁੰਦੀ ਹੈ, ਪਰ ਬਾਏ ਐਂਡ ਲਾਰਜ ਲੋਕ ਆਪਦੇ ਬਾਰੇ ਸੁਚੇਤ ਹੁੰਦੇ ਹੈਗੇ ਨੇ।
ਇੱਕ ਇਹ ਵੀ ਪਰਸੈਪਸ਼ਨ ਲੋਕਾਂ ਦੇ ਵਿੱਚ ਬਣੀ ਹੁੰਦੀ ਹੈ, ਕਹਿੰਦੇ ਕਿ ਕੋਈ ਗੱਲ ਨਹੀਂ ਜੇ ਫੜ ਲਿਆ ਤਾਂ ਲੈ ਦੇ ਕੇ, ਇੱਕ ਆਮ ਜਿਹੀ ਇਹ ਧਾਰਨਾ ਹੈਗੀ ਹੈ, ਕੋਈ ਨਹੀਂ ਲੈ ਦੇ ਕੇ ਆਪਾਂ ਛੁਟਕਾਰਾ ਕਰ ਲਵਾਂਗੇ। ਕਿਸੇ ਵੀ ਭਾਵੇਂ ਉਹ ਫਿਰ ਸਟੇਟ ਦੀ ਕਿਉਂ ਨਾ ਗੱਲ ਹੋਵੇ, ਕੋਈ ਫੜ ਲਵੇ ਤਾਂ ਕਹਿੰਦੇ ਕੋਈ ਗੱਲ ਨਹੀਂ, ਕਾਨੂੰਨ ਜੇ ਹੈਗਾ ਤਾਂ ਕੋਈ ਨਹੀਂ, ਇਹਨੂੰ ਲੈ ਦੇ ਕੇ ਆਪਾਂ ਨਿਪਟ ਲਵਾਂਗੇ। ਜਿਹੜੇ ਲੋਕਾਂ ਦੇ ਮਨਾਂ 'ਚ ਇਹ ਪਰਸੈਪਸ਼ਨ ਹੈਗੀ ਹੈ ਕਿ ਕੋਈ ਨਹੀਂ ਜੀ ਅਸੀਂ ਤਾਂ ਲੈ ਦੇ ਕੇ ਨਿਪਟਾਰਾ ਕਰ ਲਵਾਂਗੇ, ਉਹਨਾਂ ਦੇ ਵਾਸਤੇ ਕੀ ਤੁਸੀਂ ਕਹਿਣਾ ਚਾਹੋਗੇ?
ਨਹੀਂ, ਮੈਂ ਇਹ ਕਹਿਣਾ ਚਾਹਾਂਗਾ ਕਿ ਨੰਬਰ ਇੱਕ ਤਾਂ ਇਹ ਜਿਹੜੇ ਯੁੱਗ 'ਚ ਆਪਾਂ ਮੂਵ ਕਰ ਰਹੇ ਹਾਂ, ਉਹ ਯੁੱਗ ਇਹ ਯੁੱਗ ਨਹੀਂ ਹੈਗਾ ਜਿਹਦੇ 'ਚ ਲੈ ਦੇ ਕੇ ਆਪਾਂ ਕੋਈ ਗੱਲ ਖਤਮ। ਅਸੀਂ ਕਰਪਸ਼ਨ ਦੇ ਅਗੇਂਸਟ ਵੀ ਤੁਸੀਂ ਦੇਖਿਆ ਹੋਵੇਗਾ, ਜਿਹੜੇ ਬੰਦੇ ਕਰਪਸ਼ਨ ਕਰਕੇ ਸਾਡੇ ਇੱਕ ਕਾਂਸਟੇਬਲ ਨੂੰ ਪੈਸੇ ਦੇ ਕੇ ਉਹਦੇ ਨਾਲ ਸੈਟਲ ਕਰਨਾ ਚਾਹੁੰਦੇ ਸੀ, ਉਹ ਕਾਂਸਟੇਬਲ ਨੇ ਕੰਪਲੇਂਟ ਕੀਤਾ ਅਤੇ ਅਸੀਂ ਉਸ ਕਾਂਸਟੇਬਲ ਨੂੰ ਵੀ ਰੈਕੋਗਨਾਈਜ਼ ਕੀਤਾ, ਉਹਦੇ ਅੱਛੇ ਬਿਹੇਵੀਅਰ ਨੂੰ ਰੈਕੋਗਨਾਈਜ਼ ਕੀਤਾ ਔਰ ਕਾਰਵਾਈ ਕੀਤੀ ਜਿਹੜਾ ਬੰਦਾ ਉਹਨੂੰ ਟੈਂਪਟ ਕਰ ਰਿਹਾ ਸੀ ਵੀ ਤੁਸੀਂ ਲੈ ਦੇ ਕੇ ਗੱਲ ਖਤਮ ਕਰ ਦਿਓ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਾਂਸਟੇਬਲਸ ਟ੍ਰੈਫਿਕ ਦੇ ਜਿਹੜੇ ਹੋਣਗੇ, ਉਹਨਾਂ ਦੇ ਕੋਲ ਬਾਡੀ ਕੈਮਰਾਜ਼ ਹੋਣਗੇ, ਉਹਦੇ 'ਚ ਸਾਰੀ ਗੱਲ ਰਿਕਾਰਡ ਹੋਏਗੀ। ਇਹ ਲੈ ਦੇ ਕੇ ਵਾਲੀ ਗੱਲ ਖਤਮ ਹੋ।
ਕੀ ਵਾਈਸ ਵਰਸਾ ਵੀ ਹੈ? ਤੁਸੀਂ ਸਿਟੀਜ਼ਨਸ ਨੂੰ ਵੀ ਅਵੇਅਰ ਕਰੋਗੇ, ਸਿਟੀਜ਼ਨ ਨੂੰ, ਕਿ ਜੇਕਰ ਤੁਹਾਡੇ ਤੋਂ ਕੋਈ ਇਹੋ ਜਿਹੀ ਮਾਲ ਪ੍ਰੈਕਟਿਸਿਸ ਕਰਨਾ ਚਾਹੁੰਦਾ, ਤੁਸੀਂ ਵੀ ਵੀਡੀਓ ਰਿਕਾਰਡ ਕਰੋ ਔਰ ਉਸ ਦੀ ਸ਼ਿਕਾਇਤ ਕਰੋ, ਜੇ ਐਵੇਂ ਹੁੰਦਾ ਹੈ?
ਬਿਲਕੁਲ ਹੈਗਾ। ਔਰ ਆਲਰੇਡੀ ਵਿਜੀਲੈਂਸ ਡਿਪਾਰਟਮੈਂਟ ਦੇ ਵਿੱਚ ਇੱਕ ਸੀ ਐਮ ਸਾਹਿਬ ਨੇ ਨੰਬਰ ਦਿੱਤਾ ਹੋਇਆ ਹੈਗਾ, ਜਿਹਦੇ ਤੇ ਲੋਕ ਕਰਪਸ਼ਨ ਦੀ ਕੰਪਲੇਂਟ ਕਰ ਸਕਦੇ ਨੇ ਔਰ ਵਿਜੀਲੈਂਸ ਡਿਪਾਰਟਮੈਂਟ ਉਹਨਾਂ ਤੇ ਕਾਰਵਾਈ ਕਰਦਾ ਹੈਗਾ।
ਅਖੀਰ ਦੇ ਵਿੱਚ ਉਹਨਾਂ ਮਾਪਿਆਂ ਨੂੰ ਸਰ ਕੀ ਸੁਨੇਹਾ ਹੈ? ਕਿਉਂਕਿ ਬੱਚਿਆਂ ਦੇ ਜਦੋਂ ਗੱਲ ਆਉਂਦੀ ਹੈ ਤਾਂ ਮਾਪੇ ਕਹਿੰਦੇ ਕਿ ਕੋਈ ਨਹੀਂ ਜੀ, ਸਾਡਾ ਲਾਡਲਾ ਬੱਚਾ ਹੈ, ਗੱਡੀ ਚਲਾਉਣ ਲੱਗਿਆ ਤਾਂ ਬੜਾ ਮਾਣ ਮਹਿਸੂਸ ਕਰਦੇ ਨੇ, ਟੂ ਵੀਲਰ ਚਲਾਉਣ ਲੱਗਿਆ ਤਾਂ ਬੜਾ ਮਾਣ ਮਹਿਸੂਸ ਕਰਦੇ ਨੇ, ਪਰ ਉਹਨਾਂ ਨੂੰ ਕੀ ਅਵੇਅਰਨੈਸ ਤੁਹਾਡੇ ਵੱਲੋਂ ਕਿ ਅਠਾਰਾਂ ਸਾਲ ਤੋਂ ਪਹਿਲਾਂ ਜੇ ਦਿੱਤਾ ਤਾਂ ਗਾਜ ਤੁਹਾਡੇ ਉੱਤੇ ਵੀ ਡਿੱਗ ਸਕਦੀ ਹੈ? ਔਰ ਇਹ ਗੱਲ ਹੈ ਵੀ ਹੈ, ਜੇ ਬੱਚੇ ਦੇ ਖੁਦਾ ਨਾ ਖਾਸਤਾ ਕੋਈ ਅਜਿਹੀ ਗੱਲ ਹੋ ਜੇ ਤਾਂ ਫਿਰ ਉਹ ਪੂਰੇ ਪਰਿਵਾਰ ਨੂੰ ਭੁਗਤਣਾ।
ਦੇਖੋ, ਇਹਦੇ 'ਚ ਕੋਈ ਮਾਣ ਵਾਲੀ ਗੱਲ ਨਹੀਂ ਜੀ। ਇਹ ਤਾਂ ਮੈਂ ਕਹੂੰਗਾ ਇਹ ਝੂਠੇ ਮਾਣ ਹੈਗਾ ਕਿ ਕੋਈ ਬੱਚੇ ਨੂੰ ਤੁਸੀਂ ਗੱਡੀ ਦੇ ਰਹੇ ਹੋ, ਕਿਉਂਕਿ ਉਹ ਬੱਚੇ ਦੀਆਂ ਫੈਕਲਟੀਜ਼ ਹਜੇ ਪੂਰੀਆਂ ਡਿਵੈਲਪ ਨਹੀਂ ਹੋਈਆਂ ਕਿ ਉਹ ਗੱਡੀ ਨੂੰ। ਔਰ ਅੱਜ ਕੱਲ੍ਹ ਦੀਆਂ ਜਿਹੜੀਆਂ ਆਪਣੀਆਂ ਗੱਡੀਆਂ ਹੈਗੀਆਂ ਨੇ, ਬਾਹਰਲੀਆਂ ਗੱਡੀਆਂ ਹੈਗੀਆਂ ਨੇ, ਬਹੁਤ ਤੇਜ਼ ਚੱਲਦੀਆਂ ਨੇ ਔਰ ਅਨਕੰਟਰੋਲੇਬਲ ਹੈਗੀਆਂ ਨੇ ਇੱਕ ਲੈਵਲ 'ਤੇ ਜਾ ਕੇ। ਸੋ ਇਸ ਕਰਕੇ ਮਾਪਿਆਂ ਨੂੰ ਤਾਂ ਮੈਂ ਇਹੀ ਸੁਜੈਸਟ ਕਰਨਾ ਚਾਹਾਂਗਾ ਔਰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਜਦੋਂ ਕੋਈ ਕੋਈ ਵੀ ਮਾਪਾ ਬਣਦਾ ਹੈਗਾ, ਉਹਦੀ ਬੱਚੇ ਪ੍ਰਤੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨੂੰ ਅੱਛੇ ਨਾਗਰਿਕ ਬਣਾਵੇ, ਉਹਨੂੰ ਅੱਛੀ ਸਿੱਖਿਆ ਦੇਵੇ, ਉਹਨੂੰ ਅੱਛਾ ਇੱਕ ਉਹ ਬਣਾਵੇ, ਤਾਂ ਕਿ ਜਦੋਂ ਉਹ ਦੁਨੀਆ 'ਚੋਂ ਚਲਿਆ ਜਾਂਦਾ ਤਾਂ ਉਹਦੇ ਬੱਚੇ ਕਰਕੇ ਉਹ ਮਾਪਾ ਯਾਦ ਕੀਤਾ ਜਾਵੇ ਵੀ ਇਹ ਫਲਾਨੇ ਦਾ ਬੇਟਾ ਹੈ, ਫਲਾਨੇ ਦੀ ਬੇਟੀ ਹੈ, ਇਹਨੇ ਇੰਨਾ ਅੱਛਾ ਕੰਮ ਕੀਤਾ। ਅਤੇ ਆਪਾਂ ਬੱਚਿਆਂ ਨੂੰ ਉਹ ਹਰਕਤ ਨਾ ਕਰਨ ਦੇਈਏ ਜਿਹਦੇ ਕਰਕੇ ਉਹ ਆਪਦਾ ਵੀ ਨੁਕਸਾਨ ਕਰੇ ਅਤੇ ਦੂਜਿਆਂ ਦਾ ਵੀ ਨੁਕਸਾਨ ਕਰੇ। ਆਪਣੇ ਪੰਜਾਬ ਦੀ ਤਾਂ ਪ੍ਰਥਾ ਇਹੀ ਰਹੀ ਆ ਕਿ ਆਪਾਂ ਹਮੇਸ਼ਾ ਦੂਜਿਆਂ ਦੇ ਭਲੇ ਲਈ ਕੰਮ ਕਰਦੇ ਰਹੇ ਹਾਂ ਅਤੇ ਆਪਾਂ ਦੂਜਿਆਂ ਦਾ ਨੁਕਸਾਨ ਕਰਕੇ ਆਪਾਂ ਨੂੰ ਕੋਈ ਭਲਾ ਨਹੀਂ ਹੁੰਦਾ ਹੈਗਾ। ਸੋ ਆਪਾਂ ਬੱਚਿਆਂ ਨੂੰ ਇਹੀ ਠੀਕ ਸਿੱਖਿਆ ਦੇਈਏ, ਉਹਨਾਂ ਦੀ ਜ਼ਿੰਮੇਵਾਰੀ ਚੱਕੀਏ, ਉਹਨਾਂ ਨੂੰ ਅੱਛੇ ਨਾਗਰਿਕ ਬਣਾਈਏ।
ਬਹੁਤ ਬਹੁਤ ਧੰਨਵਾਦ ਸਰ ਗੱਲਬਾਤ ਦੇ ਲਈ, thank you. ਤਾਂ ਇਹ ਸਨ ਸਾਡੇ ਨਾਲ ਏਡੀਜੀਪੀ ਟ੍ਰੈਫਿਕ ਏਐਸ ਰਾਏ, ਜਿਹੜੇ ਕਿ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਮਾਪੇ ਹੁਣ ਖਾਸ ਤੌਰ ਦੇ ਉੱਤੇ ਇਹ ਸਾਵਧਾਨੀ ਵਰਤਣ, ਮਾਪੇ ਜ਼ਰੂਰ ਧਿਆਨ ਦੇਣ, ਜੇਕਰ ਉਹਨਾਂ ਦੇ ਬੱਚੇ ਅਠਾਰਾਂ ਸਾਲ ਤੋਂ ਘੱਟ ਨੇ ਤਾਂ ਉਹਨਾਂ ਨੂੰ ਕੋਈ ਵੀ ਵਹੀਕਲ ਨਾ ਦਿੱਤਾ ਜਾਵੇ। ਆਪ ਤੁਸੀਂ ਉਹਨਾਂ ਨੂੰ ਜੇਕਰ ਕਿਸੇ ਥਾਂ ਦੇ ਉੱਤੇ ਛੱਡਣਾ ਹੈ, ਆਪ ਤੋਂ ਛੱਡੋ ਜਾਂ ਫਿਰ ਕੋਈ ਤੁਸੀਂ ਡਰਾਈਵਰ ਅਪਾਇੰਟ ਕਰੋ ਜਾਂ ਤੁਸੀਂ ਕੈਬ ਕਰਾ ਸਕਦੇ ਹੋ, ਪਰ ਬੱਚਿਆਂ ਨੂੰ ਟੂ ਵਹੀਕਲ ਜਾਂ ਫਿਰ ਫੋਰ ਵਹੀਕਲ ਨਾ ਦਿੱਤਾ ਜਾਵੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab T V.